Tanda Urmar ਵਿੱਚ ਅੱਜ ਨਗਰ ਦੀਆਂ ਔਰਤਾਂ ਤੇ ਲੜਕੀਆਂ ਨੇ ਮਿਲ ਕੇ ਤੀਆਂ ਦਾ ਤਿਉਹਾਰ ਖੁਸ਼ੀਆਂ ਤੇ ਖੇੜਿਆਂ ਨਾਲ ਲਬਰੇਜ਼ ਹੋ ਕੇ ਮਨਾਇਆ। ਕਸ਼ਮੀਰ ਕੌਰ ਸੰਧੂ, ਮਨਦੀਪ ਕੌਰ ਭਿੰਡਰ ਦੀ ਅਗਵਾਈ ਵਿੱਚ ਕਰਵਾਏ ਗਏ ਇਸ ਸਮਾਗਮ ਦੌਰਾਨ ਔਰਤਾਂ ਤੇ ਲੜਕੀਆਂ ਨੇ ਪੰਜਾਬੀ ਸੱਭਿਆਚਾਰ ਦੀ ਝਾਕੀ ਪੇਸ਼ ਕੀਤੀ, ਤੀਆਂ ਨਾਲ ਸੰਬੰਧਿਤ ਬੋਲੀਆਂ ਤੇ ਗੀਤ ਪੇਸ਼ ਕੀਤੇ, ਗਿੱਧਾ ਪਾਇਆ। ਇਸ ਮੌਕੇ ਸਭ ਨੇ ਸ਼ਿਮਲਾ ਪਹਾੜੀ ਪਾਰਕ ਵਿੱਚ ਪੀਂਘ ਝੂਟੀ। ਇਸ ਮੌਕੇ ਤੀਆਂ ਨਾਲ ਸੰਬੰਧਿਤ ਪਕਵਾਨ ਵੀ ਖਾਧੇ ਗਏ। ਕਸ਼ਮੀਰ ਕੌਰ ਸੰਧੂ ਤੇ ਮਨਦੀਪ ਕੌਰ ਨੇ ਆਖਿਆ ਕਿ ਮੇਲੇ ਤੇ ਤਿਉਹਾਰ ਜੀਵਨ ਵਿੱਚ ਰੰਗ ਭਰ ਦਿੰਦੇ ਹਨ, ਜ਼ਿੰਦਗੀ ਨੂੰ ਸ਼ਿੰਗਾਰਦੇ ਹਨ ਅਤੇ ਜ਼ਿੰਦਗੀ ਜਿਉਣ ਦਾ ਉਤਸ਼ਾਹ ਵਧਾਉਂਦੇ ਹਨ।
ਵਿੱਚ ਸਾਰੀਆਂ ਸਹੇਲੀਆਂ ਨੇ ਅੱਜ ਇਕੱਠੇ ਹੋ ਕੇ ਤੀਆਂ ਦਾ ਤਿਉਹਾਰ ਮਨਾਇਆ ਵਾ, ਜੋ ਕਿ ਇੱਕ ਪਿਆਰ ਦਾ ਪ੍ਰਤੀਕ ਹੈ, ਕਿ ਤਾਂ ਜੋ ਸਾਰੀਆਂ ਇਸੇ ਬਹਾਨੇ ਅਸੀਂ ਸਾਰੀਆਂ ਇਕੱਠੀਆਂ ਹੋ ਕੇ ਤੇ ਜੋ ਵੀ ਆਪਣੇ ਘਰ ਦੇ ਦੁੱਖ ਸੁੱਖ ਹੁੰਦੇ, ਉਹਨਾਂ ਨੂੰ ਸਾਰਿਆਂ ਨੂੰ ਮਿਟਾ ਕੇ ਅੱਜ ਅਸੀਂ ਸਾਰੇ ਇੱਥੇ ਇੰਜੋਏ ਕਰਨ ਆਏ ਆ। ਸਾਨੂੰ ਬਹੁਤ ਵਧੀਆ ਲੱਗਿਆ ਔਰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਕਿ ਸਾਰਿਆਂ ਨੂੰ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ, ਤਾਂ ਜੋ ਜਿਹੜੇ ਛੋਟੇ ਬੱਚੇ ਆ, ਉਹ ਸਾਡੇ ਕਲਚਰ ਨਾਲ ਜੁੜ ਸਕਣ, ਕਿਉਂਕਿ ਬੱਚਿਆਂ ਨੂੰ ਤਾਂ ਤਾਂ ਹੀ ਪਤਾ ਲੱਗੇਗਾ ਨਾ ਜੇ ਅਸੀਂ ਵੱਡੇ ਇਸ ਕਲਚਰ ਨਾਲ ਜੁੜਾਂਗੇ। ਤੇ ਮੈਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਕਿ ਤੁਸੀਂ ਵੱਧ ਤੋਂ ਵੱਧ ਤੀਆਂ ਦਾ ਤਿਉਹਾਰ ਮਨਾਓ, ਤਾਂ ਜੋ ਆਉਣ ਵਾਲੀ ਜਨਰੇਸ਼ਨ ਵੀ ਇਸ ਚੀਜ਼ ਨੂੰ ਐਕਸੈਪਟ ਕਰ ਸਕੇ।
Thank you.
ਅਸੀਂ ਅੱਜ ਸਾਰੇ ਇਕੱਠੇ ਹੋ ਕੇ ਤੀਆਂ ਦਾ ਤਿਉਹਾਰ ਮਨਾਉਂਦੇ ਪਏ ਹਾਂ, ਬਹੁਤ ਵਧੀਆ ਇੰਜੋਏ ਕਰਦੇ ਪਏ ਹਾਂ। ਗਿੱਧਾ, ਭੰਗੜਾ, ਪੀਂਘਾਂ ਝੂਟਦੇ ਪਏ ਹਾਂ, ਬਹੁਤ ਵਧੀਆ ਸੈਲੀਬ੍ਰੇਸ਼ਨ ਕਰਦੇ ਪਏ ਹਾਂ। ਹਰ ਵਕਤ ਆਪਣੇ ਬਿਜ਼ੀ ਲਾਈਫ 'ਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਅੱਜ ਬਹੁਤ ਵਧੀਆ ਇੰਜੋਏ ਕੀਤਾ, ਬਹੁਤ ਮਜ਼ਾ ਆ ਰਿਹਾ ਹੈ। ਸਾਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ, ਸਾਰਿਆਂ ਨੂੰ ਆਪਣਾ ਕਲਚਰ ਪੁਰਾਣਾ ਯਾਦ ਰੱਖਣਾ ਚਾਹੀਦਾ ਹੈ।
गुड आफ्टरनून। आज हम इकट्ठे हैं यहाँ पर डाउनटाउन में तीज का त्यौहार मनाने, तो मुझे बहुत अच्छा लग रहा है, इवन सबको बहुत अच्छा लग रहा है। बहुत लोग तो ऐसे हैं जिनको हम पहली बार मिले हैं, तो I hope कि अगली बार भी हम लोग इकट्ठे हों, ऐसे ही त्यौहार मनाएं। तीज क्या है हमें भी पता चले, बच्चों को भी पता चले, आने वाली जनरेशन को भी पता चले। So today we are gather here and feeling very happy. Thank you, thank you everyone.